ਅੱਜ ਸਾਡਾ ਦੇਸ਼, ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਉਨਾਸੀ ਰੀਚਾ ਗੋਇਲ ਜੀ, ਐਸਡੀਐਮ ਸਮਾਣਾ, ਉਹਨਾਂ ਦੀ ਅਗਵਾਈ ਦੇ ਵਿੱਚ ਇਸ ਪ੍ਰੋਗਰਾਮ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਦੇ ਨਾਲ ਤੇ ਇਸ ਅੱਜ ਦੇ overall parade commander sub inspector Kamaldeep Kaur ji ਦੀ ਅਗਵਾਈ ਦੇ ਵਿੱਚ ਅੱਜ ਦੇ ਇਸ ਪ੍ਰੋਗਰਾਮ ਜਾ ਰਹੇ ਹਾਂ। ਵਿਸ਼ੇਸ਼ ਰੂਪ ਦੇ ਵਿੱਚ ਸਵਾਗਤ ਸਾਡੇ ਵਿੱਚ ਆਨਰੇਬਲ ਜੱਜਿਸ ਸਾਹਿਬਾਨ ਪਹੁੰਚੇ ਨੇ, ਮੰਚ ਉਹਨਾਂ ਦਾ ਵੀ ਹਾਰਦਿਕ ਸਵਾਗਤ ਕਰਦਾ ਹੈ। ਅਸੀਂ ਫਾਰਮਲ ਰੂਪ ਦੇ ਵਿੱਚ ਸ਼ੁਰੂ ਕਰਾਂਗੇ। ਅੱਜ ਦੇ ਓਵਰਆਲ ਜੋ ਪਰੇਡ ਦੇ ਕਮਾਂਡਿੰਗ ਆਫੀਸਰ ਹੋਣ।
ਰਾਸ਼ਟਰ ਸਲੂਟ, ਸਲਾਮੀ ਛੱਤ। ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਗੰਗਾ ਉਛਲ ਜਲਧਿ ਤਰੰਗਾ। ਤਬ ਸ਼ੁਭ ਨਾਮੇ ਜਾਗੇ ਤਬ। के लिए हाजिर है श्रीमान।
ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਦਾ ਨਿਰੀਖਣ ਕਰਨ ਦੇ ਲਈ ਪਰੇਡ ਦੀਆਂ ਟੁਕੜੀਆਂ ਵੱਲ ਵਧਦੇ ਹੋਏ ਜੋਤ ਸਿੰਘ ਦੀ ਅਗਵਾਈ ਦੇ ਵਿੱਚ, ਹਰਮੀਤ ਸਿੰਘ ਦੀ ਅਗਵਾਈ ਦੇ ਵਿੱਚ। Model Public Senior Secondary School Samana ਦੀ ਟੁਕੜੀ ਪਲਟੂਨ ਕਮਾਂਡਰ ਗੁਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ। Public Senior Secondary School Samana ਦੀ ਟੁਕੜੀ ਪਲਟੂਨ ਕਮਾਂਡਰ ਸੂਰਜ ਕੁਮਾਰ ਦੀ ਅਗਵਾਈ ਦੇ ਵਿੱਚ। ਇਹਨਾਂ ਤੋਂ ਬਾਅਦ ਸੈਂਟ ਲਾਰੈਂਸ ਇੰਗਲਿਸ਼ ਸਕੂਲ ਦੀ ਟੁਕੜੀ ਕਮਾਂਡਰ ਨਵਜੋਤ ਸਿੰਘ ਦੀ ਅਗਵਾਈ ਦੇ ਵਿੱਚ। ਸ਼ਹੀਦ ਫਲਾਈਂਗ ਲੈਫਟੀਨੈਂਟ ਮੋਹਿਤ ਕੁਮਾਰ। ਵਾਰੀ ਫੇਰ ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਡੇ ਮੁੱਖ ਮਹਿਮਾਨ ਰੀਚਾ ਗੋਇਲ ਜੀ, ਐਸਡੀਐਮ ਸਮਾਣਾ, ਪੀਸੀਐਸ ਸਮਾਣਾ, ਰੀਚਾ ਗੋਇਲ ਜੀ ਪੀਸੀਐਸ, ਮੈਂ ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਡਾਇਸ ਦੇ ਉੱਪਰ ਆਉਣਗੇ, ਇਲਾਕਾ ਨਿਵਾਸੀਆਂ ਦੇ ਨਾਮ ਆਜ਼ਾਦੀ ਦੇ ਸ਼ੁਭ ਅਵਸਰ ਤੇ ਮਾਨਯੋਗ ਐਸਡੀਐਮ ਸਮਾਣਾ ਨੇ ਇਲਾਕਾ ਨਿਵਾਸੀਆਂ ਦੇ ਨਾਮ ਤੇ ਆਪਣਾ ਸੰਦੇਸ਼ ਦਿੱਤਾ। ਇਸ ਤੋਂ ਬਾਅਦ ਪਰੇਡ ਦੀਆਂ ਵੱਖ-ਵੱਖ ਟੁਕੜੀਆਂ ਮਾਰਚ ਪਾਸਟ ਦੇ ਲਈ ਸਾਡੇ ਦੇਸ਼ ਦੀ ਆਨ ਤੇ ਸ਼ਾਨ ਤਿਰੰਗੇ ਝੰਡੇ ਵਿੱਚ ਬਾਬਾ ਬੰਦਾ ਸਿੰਘ ਨੂੰ ਸਲਾਮੀ ਦਿੰਦੇ ਹੋਏ ਮੰਚ ਅੱਗੋਂ ਗੁਜ਼ਰਦੇ ਹੋਏ। ਕਮਾਂਡਰ ਸਹਿਜਮੀਤ ਸਿੰਘ, ਪ੍ਰੀਮੀਅਰ ਪਬਲਿਕ ਸਕੂਲ ਦੀ ਟੁਕੜੀ ਮੰਚ ਦੇ ਵੱਲੋਂ ਮੰਚ ਦੇ ਅੱਗੋਂ ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਹੋਏ ਗੁਜ਼ਰਦੇ ਹੋਏ। ਫਲਾਈਂਗ।
And Mohit Kumar Garg, School of Eminence ਦੇ ਬੱਚਿਆਂ ਦੀ ਇਹ ਟੁਕੜੀ ਤਿਰੰਗੇ ਝੰਡੇ ਨੂੰ ਸਲਾਮੀ ਦਿੰਦੇ ਹੋਏ ਮੰਚ ਅੱਗੋਂ ਗੁਜ਼ਰਦੇ ਹੋਏ। ਇੱਕ ਵਾਰੀ ਫਿਰ ਅਸੀਂ ਫਾਰਮਲ ਰੂਪ ਦੇ ਵਿੱਚ ਹਾਰਦਿਕ ਸਵਾਗਤ ਕਰਦੇ ਹਾਂ ਸਾਡੇ ਮਾਨਯੋਗ ਮੁੱਖ ਮਹਿਮਾਨ ਐਸਡੀਐਮ ਸਮਾਣਾ ਜੀ ਦਾ। ਇਹ ਸਾਰੀਆਂ ਸ਼ਖਸੀਅਤਾਂ ਜੋ ਆਮ ਆਦਮੀ ਪਾਰਟੀ ਦੇ ਵੱਲੋਂ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਸਾਹਿਬ ਸਮਾਣਾ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ ਇੱਥੇ ਪਹੁੰਚਣ ਦੇ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। ਸਾਡੇ ਵਿੱਚ ਵਿਸ਼ੇਸ਼ ਰੂਪ ਦੇ ਵਿੱਚ ਤਹਿਸੀਲਦਾਰ ਸਮਾਣਾ ਸ਼੍ਰੀ ਸਰਵੇਸ਼ ਰਾਜਨ ਜੀ, ਪ੍ਰਿੰਸੀਪਲ, ਸਨਮਾਨਿਤ ਕੀਤਾ ਜਾਏਗਾ। ਹਰਭਜਨ ਸਿੰਘ ਜੀ, ਪੁੱਤਰ ਸ਼੍ਰੀ ਸੰਤ ਸਿੰਘ ਜੀ, ਜੋ ਸੰਤਲਾ
ਹਰਜਿੰਦਰ ਜੀ, ਤਹਿਸੀਲਦਾਰ ਸਾਹਿਬ ਆਓ।
ਸਰ, ਸਾਹਮਣੇ ਆ ਜਾਓ। ਹਾਂਜੀ ਮੈਮ, ਸਾਹਮਣੇ।
ਆਜ਼ਾਦੀ ਦੇ ਸ਼ੁਭ ਦਿਹਾੜੇ ਤੇ ਸਾਡੇ ਵਿੱਚ ਫਰੀਡਮ
स्वरूपे सदा अङ्गसङ्ग अभङ्गं विभूते।
ਰਾਜਨੀਤਿਕ ਪਾਰਟੀਆਂ, ਸਮਾਜਿਕ ਅਤੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਵੱਖ-ਵੱਖ ਪਤਵੰਤੇ ਸੱਜਣ, ਫਰੀਡਮ ਫਾਈਟਰ ਦੇ ਪਰਿਵਾਰ, ਵੱਖ-ਵੱਖ ਮੀਡੀਆ ਨਾਲ ਸੰਬੰਧਿਤ ਪੱਤਰਕਾਰ ਸਹਿਬਾਨ, ਵੱਖ-ਵੱਖ ਵਿਭਾਗਾਂ ਵਿਭਾਗਾਂ ਤੋਂ ਆਏ ਸਾਰੇ ਕਰਮਚਾਰੀ, ਅਧਿਕਾਰੀ, ਪਿਆਰੇ ਬੱਚਿਓ ਅਤੇ ਦੇਸ਼ ਵਾਸੀਓ, ਅੱਜ ਅਸੀਂ ਦੇਸ਼ ਦੀ ਆਜ਼ਾਦੀ ਦੀ ਅਠੱਤਰਵੀਂ ਵਰ੍ਹੇਗੰਢ ਮਨਾ ਰਹੇ ਹਾਂ ਅਤੇ ਇਸ ਮੌਕੇ ਤੇ ਆਪ ਸਭ ਨੂੰ ਮੈਂ ਹਾਰਦਿਕ ਵਧਾਈ ਦਿੰਦੀ ਹਾਂ। ਅੱਜ ਦੇ ਇਤਿਹਾਸਿਕ ਦਿਹਾੜੇ ਮੌਕੇ ਮੈਂ ਸਾਡੇ ਸੁਤੰਤਰਤਾ ਸੈਨਾਨੀਆਂ ਅਤੇ ਸ਼ਹੀਦਾਂ ਨੂੰ ਸਜਦਾ ਕਰਦੀ ਹਾਂ, ਜਿਨ੍ਹਾਂ ਦੀ ਕੁਰਬਾਨੀਆਂ ਸਦਕਾ ਹੀ ਅਸੀਂ ਆਜ਼ਾਦ ਫਿਜ਼ਾ ਵਿੱਚ ਵਿਚਰ ਰਹੇ ਹਾਂ। ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਆਜ਼ਾਦੀ ਸੰਘਰਸ਼ ਦੌਰਾਨ ਅੱਸੀ ਫੀਸਦੀ ਤੋਂ ਵੱਧ ਯੋਗਦਾਨ ਪੰਜਾਬੀਆਂ ਨੇ ਹੀ ਪਾਇਆ ਹੈ। ਫਾਂਸੀ ਦੇ ਰੱਸੇ ਚੁੰਮਣ ਤੋਂ ਲੈ ਕੇ ਕਾਲੇ ਪਾਣੀ ਵਰਗੀਆਂ ਸਖਤ ਸਜ਼ਾਵਾਂ ਵੀ ਪੰਜਾਬੀਆਂ ਨੇ ਹੀ ਹੱਸ ਕੇ ਕੱਟੀਆਂ ਨੇ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ ਹੈ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਰੱਖਿਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹਨਾਂ ਸਤਰਾਂ ਨੂੰ ਸੱਚ ਸਾਬਿਤ ਕਰਨ ਅਤੇ ਦੇਸ਼ ਦੀ ਅੰਨ ਆਬਰੂ ਨੂੰ ਕੁਰਬਾਨੀ ਦੇਣ ਵਾਲੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਊਧਮ ਸਿੰਘ ਜੀ, ਲਾਲਾ ਲਾਜਪਤ ਰਾਏ ਜੀ, ਇਹੋ ਜਿਹੀਆਂ ਕਈ ਸ਼ਖਸੀਅਤਾਂ ਜਿਹੜੇ ਸੂਰਬੀਰਾਂ ਨੇ, ਮੈਂ ਅੱਜ ਸਾਰਿਆਂ ਨੂੰ ਇਹ ਪਵਿੱਤਰ ਦਿਹਾੜੇ ਮੌਕੇ ਸਿਰ ਝੁਕਾ ਕੇ ਸਜਦਾ ਕਰਦੀ ਹਾਂ। ਅੱਜ ਦੇ ਦਿਨ ਮੈਂ ਤਿੰਨੋਂ ਸੈਨਾਵਾਂ, ਅਰਧ ਸੈਨਿਕ ਬਲਾਂ, ਸੂਬਿਆਂ ਦੀ ਪੁਲਿਸ ਫੋਰਸਾਂ ਦੇ ਬਹਾਦਰ ਜਵਾਨਾਂ ਨੂੰ ਸਲਾਮ ਕਰਦੀ ਹਾਂ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਅਤੇ ਨਿਰੰਤਰ ਦੇਸ਼ ਦੀ ਅਖੰਡਤਾ ਤੇ ਏਕਤਾ ਦੀ ਰਾਖੀ ਕਰ ਰਹੇ ਹਨ। ਅੱਜ ਅਸੀਂ ਆਜ਼ਾਦ ਹਾਂ ਕਿਉਂਕਿ ਸਾਡੇ ਪੂਰਵਜਾਂ ਨੇ ਆਪਣਾ ਸਭ ਕੁਝ ਦੇਸ਼ ਲਈ ਨਿਛਾਵਰ ਕੀਤਾ। ਇਸ ਲਈ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਦੇਸ਼ ਦੀ ਆਜ਼ਾਦੀ ਦੀ ਰੱਖਿਆ ਕਰੀਏ, ਇਸ ਦਾ ਸਦਉਪਯੋਗ ਕਰੀਏ ਤੇ ਆਉਣ ਵਾਲੀ ਪੀੜ੍ਹੀਆਂ ਨੂੰ ਇਸ ਦੀ ਕਦਰ ਸਿਖਾਈਏ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਤ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਲੋਕ ਪੱਖੀ ਫੈਸਲੇ ਲੈਂਦੇ ਹੋਏ ਸਿਹਤ।